ਫਾਜਿਲਕਾ ਫਿਰੋਜਪੁਰ ਹਾਈਵੇ ਦਿਨ ਰਾਤ ਚੱਲਦਾ ਹੈ ਅਤੇ ਇੱਥੇ ਵਹੀਕਲਾਂ ਦੀ ਆਉਣ ਜਾਣ ਵਾਲਿਆਂ ਦੀ ਭੀੜ ਲੱਗੀ ਰਹਿੰਦੀ ਹੈ। ਇਸ ਦੇ ਬਾਵਜੂਦ ਬੀਤੀ ਦੇਰ ਰਾਤ ਪਿੰਡ ਲਾਧੂਕਾ ਤੋਂ ਸਬਜ਼ੀ ਵੇਚ ਕੇ ਵਾਪਸ ਆ ਰਹੇ ਵਪਾਰੀਆਂ ਦੇ ਟੈਂਪੂ ਤੇ ਪਿੰਡ ਲਾਲੋਵਾਲੀ ਦੇ ਨੇੜੇ ਲੋਕਾਂ ਵੱਲੋਂ ਪੱਥਰ ਮਾਰ ਕੇ ਉਹਨਾਂ ਨੂੰ ਲੁੱਟਿਆ ਗਿਆ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਰਕਾਰੀ ਹਸਪਤਾਲ ਵਿੱਚ ਉਹਨਾਂ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਕੀ ਨਾਮ ਬਾਬਾ ਜੀ ਤੁਹਾਡਾ?
ਹਾਂ, ਮੇਰਾ ਬਲਦੇਵ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮਹੱਲਾ ਅਨੰਦਪੁਰ ਦੇ।
ਅਨੰਦਪੁਰ ਮਹੱਲੇ ਦੇ?
ਹਾਂਜੀ।
ਕੀ ਗੱਲ ਕੀ ਹੋਈ ਸੀ ਬਾਬਾ ਜੀ?
ਗੱਲ ਅਸੀਂ ਇਹ ਨਾ ਵੀ ਵੇਚਦੇ ਸਬਜ਼ੀ ਵੇਚਣ ਦਾ ਕੰਮ ਕਰਦੇ ਅਸੀਂ ਜੀ, ਅਤੇ ਦਿਹਾੜੀ ਕਰੀਦਾ ਜੀ ਅਸੀਂ, ਅਤੇ ਅਸੀਂ ਉਦੋਂ ਸਬਜ਼ੀ ਵੇਚ ਕੇ ਵਿਹਲੇ ਹੋ ਕੇ ਅਤੇ ਅਸੀਂ ਆਉਂਦੇ ਪਏ ਸੀਗੇ ਅਤੇ ਚਾਂਦਮਾਰੀ ਤੋਂ ਉਰਲੇ ਪਾਸੇ ਜਿਹੜੀ ਪਾਈਪਾਂ ਵਾਲੀ ਫੈਕਟਰੀ, ਉਹ ਜਿਹੜੀ ਬਣਾਉਂਦੀ ਹੈ ਟਾਈਲਾਂ ਟੂਲਾਂ 'ਚ ਬਣਾਉਂਦੀ ਹੈ, ਉੱਥੇ ਸੂਏ ਦੇ ਕੋਲ ਇੱਕ ਨਰਸਰੀ, ਨਰਸਰੀ ਦੇ ਕੋਲ ਅਚਾਨਚੱਕ ਹੀ ਸਾਨੂੰ ਪਤਾ ਨਹੀਂ ਲੱਗਿਆ ਵੀ ਕਿੰਨੇ ਜਣੇ ਹੈਗੇ ਸੀ, ਕਿੰਨੇ ਜਣੇ ਨਹੀਂ ਹੈਗੇ ਸੀਗੇ।
ਜੀ। ਹੂੰ ਹੂੰ
ਅਤੇ ਪਹਿ ਪਹਿਲਾਂ ਤਾਂ ਮਾਰੀ ਇਹ ਵੀ ਟੈਂਪੂ ਜਿਹੜਾ ਚਲਾਉਂਦਾ ਸੀਗਾ, ਉਹਦੇ 'ਤੇ ਮੈਂ ਸਾਈਡ 'ਤੇ ਬੈਠਾ ਸੀਗਾ।
ਹੂੰ
ਪਹਿਲਾਂ ਉਹ ਉਹਨੂੰ ਮਾਰਿਆ ਅਤੇ ਮੁੜ ਕੇ ਫਿਰ ਵੀ ਉਹਨਾਂ ਕੀ ਤਾਂ ਪੱਥਰ ਮਾਰਿਆ ਮੇਰੀ ਅੱਖ 'ਤੇ, ਅਤੇ ਮੈਂ ਇੰਨਾ ਮੈਂ ਤਾਂ ਖੂਨ ਖੂਨ ਲਹੂ ਲੁਹਾਨ ਹੋ ਹੋ ਗਿਆ। ਟੈਂਪੂ ਉਹ ਸਾਲਾ ਬੰਦ ਹੋ ਗਿਆ ਜੀ, ਅਤੇ ਉਹਨੂੰ ਉਹਨੂੰ ਖਿੱਚ ਕੇ ਮਗਰਲੇ ਪਾਸੇ ਲੈ ਗਏ ਸੀਗੇ।
ਜੀ। ਹੂੰ
ਅਤੇ ਉਹ ਤੋਂ ਬਾਅਦ ਮੈਂ ਮੇਰੇ ਇੰਨੀ ਦਰਦ ਹੁੰਦੀ ਸੀਗੀ ਅਤੇ ਪਰ ਫਿਰ ਵੀ ਮੈਂ ਨਾ ਫਟਾਫਟ ਟੈਂਪੂ ਸਟਾਰਟ ਕਰਕੇ ਅਤੇ ਉਹਨੂੰ ਕਿਹਾ, ਮੈਂ ਕਿਹਾ ਤੂੰ ਫਟਾਫਟ ਨਾ ਇਹਨੇ ਪਿੱਛੇ ਚੜ੍ਹ ਜਾ ਫੱਟੇ 'ਤੇ।
ਹੂੰ
ਉਹ ਤੋਂ ਬਾਅਦ ਮੈਂ ਨਾ ਸਾਲਾ ਟੈਂਪੂ ਸਟਾਰਟ ਕਰਕੇ ਭਜਾ ਲਿਆ ਉੱਥੋਂ ਟੈਂਪੂ।
ਜੀ।
ਅਤੇ ਇਹ ਹੁਣ ਦਰਦ ਨਾਲ ਰੋਵੇ ਪਿਆ। ਮੈਂ ਮੈਂ ਕਿਹਾ ਤੂੰ ਫਟਾਫਟ ਚੜ੍ਹ ਜਾ ਫੜੇ 'ਤੇ। ਅਤੇ ਉਹ ਇਹ ਫਿਰ ਫਟਾਫਟ ਫੱਟੇ 'ਤੇ ਚੜ੍ਹ ਕੇ ਅਤੇ ਅਸੀਂ ਮਸਾਂ ਹੀ ਉਦੋਂ ਪਹੁੰਚੇ ਜਿਹੜਾ ਕੋਲ ਪੈਲਸ ਜਿਹੜਾ ਬਣਿਆ ਪੁਲ ਤੋਂ ਲੰਘਦੇ ਨਾਲ ਹੀ, ਵੀ ਅਸੀਂ ਜਾ ਕੇ ਬੈਠ ਕੇ ਅਤੇ ਸਾਡੇ ਮਾਲਕ ਨੂੰ ਫੋਨ ਕੀਤਾ ਵੀ ਉਹ ਉਹਨਾਂ ਫਟਾਫਟ ਦਸਾਂ ਕੁ ਮਿੰਟਾਂ ਬਾਅਦ ਸਾਡੇ ਕੋਲ ਪਹੁੰਚ ਗਏ ਜੀ ਉਹ।
ਜੀ। ਜੀ। ਹੂੰ ਜੀ।
ਫਿਰ ਉਹਨਾਂ ਨੇ ਸਾਨੂੰ ਬਹਾ ਕੇ ਲਿਆਂਦਾ ਜੀ ਇਹਦੇ।
ਕੀ ਕਿੰਨੇ ਜਣੇ ਸੀਗੇ ਜੀ ਉਹ?
ਹਾਂਜੀ।
ਕਿੰਨੇ ਜਣੇ ਸੀ, ਕੋਈ ਪਤਾ ਲੱਗਿਆ ਸੀ?
ਨਹੀਂ ਜੀ, ਨਹੀਂ, ਸਾਡੇ ਆਪਦੇ ਭਾ ਦੀ ਬਣ ਗਈ ਅਤੇ ਅਸੀਂ ਬੰਦੇ ਥੋੜ੍ਹਾ ਗਿਣਦੇ ਫਿਰ ਸੀਗੇ।
ਹੂੰ ਕੋਈ ਉਹਨਾਂ ਕੋਲ ਹਥਿਆਰ ਵਗੈਰਾ ਵੀ ਸੀਗੇ?
ਹਾਂਜੀ।
ਕੋਈ ਹਥਿਆਰ ਵਗੈਰਾ ਵੀ ਸੀ, ਕੁਛ ਹੈਗਾ ਸੀ ਉਹਨਾਂ ਹੱਥ 'ਤੇ?
ਹਥਿਆਰ ਸਾਡੇ ਕੋਲ ਕੀ ਹੈ ਚੱਕਣ ਦਾ ਮੌਕਾ ਸਾਨੂੰ ਆਪਦੇ ਆਪ ਹੀ ਨਹੀਂ ਸੰਭਾਲ ਦਾ ਮੌਕਾ ਹੋਇਆ ਜੀ ਇਹਦਾ, ਤੇ ਫਿਰ ਬੰਦੇ ਥੋੜ੍ਹਾ ਗਿਣਦੇ ਫਿਰ ਸੀਗੇ।
ਨਹੀਂ ਨਹੀਂ, ਉਹਨਾਂ ਕੋਲ ਕੀ ਹੈਗਾ ਸੀ? ਜੀ। ਕੀ ਨਾਂ ਸਰ ਤੁਹਾਡਾ? ਕੀ ਨਾਂ ਤੁਹਾਡਾ?
ਨਾ ਮੇਰਾ ਬਲਦੇਵ ਸਿੰਘ।
ਮੇਰਾ ਨਾਂ ਰਾਜ ਕੁਮਾਰ, ਧੋਬੀ ਘਾਟ।
ਕਿੱਥੇ ਦੇ ਰਹਿਣ ਵਾਲੇ ਹੋ? ਜੀ ਸਰ, ਕੀ ਗੱਲ ਕੀ ਹੋਈ ਹੈ?
ਇਹ ਬੰਦੇ ਆਪਣਾ ਕੰਮ ਕਰਦੇ ਨੇ, ਸਬਜ਼ੀ ਵੇਚਣ ਜਾਂਦੇ ਨੇ ਲਾਧੂਕਾ। ਇਹ ਸਬਜ਼ੀ ਵੇਚ ਕੇ ਆ ਰਹੇ ਸੀ, ਸਾਢੇ ਕੁ ਨੌ ਦਾ ਟਾਈਮ ਸੀ। ਆ ਜੱਟ ਵਾਲੇ ਮੋੜ 'ਤੇ ਇਹਨਾਂ ਨੂੰ ਬੰਦੇ ਪਏ ਨੇ ਚਾਰ ਪੰਜ ਜਣੇ ਅਤੇ ਨਾਲੇ ਸੱਟਾਂ ਮਾਰੀਆਂ, ਨਾਲੇ ਪੈਸੇ ਖੋਹ ਕੇ ਲੈ ਗਏ ਨੇ।
ਹੂੰ ਜੀ, ਕਿੰਨੇ ਕੁ ਪੈਸੇ ਹੈਗੇ ਸੀਗੇ?
ਇਹਨਾਂ ਕੋਲ ਪੰਜ ਕੁ ਹਜ਼ਾਰ ਰੁਪਈਆ ਹੈਗਾ ਸੀ।
ਜੀ, ਕੀ ਮੰਗ ਕੀ ਕਰਦੇ ਹੋ, ਕੀ ਕਹਿਣਾ ਚਾਹੋ?
ਇਹ ਕਹਿੰਦੇ ਇਨਸਾਫ ਮਿਲਣਾ ਚਾਹੀਦਾ ਯਾਰ ਜੀ, ਗਰੀਬ ਬੰਦੇ ਨੇ, ਦਿਹਾੜੀ ਕਰਦੇ ਨੇ ਵਿਚਾਰੇ।
ਜੀ।
ਸੱਟਾਂ ਮਾਰ ਗਏ ਨੇ, ਪੈਸੇ ਵਿਚਾਰੇ ਦੇ ਨਾਲ ਖੋਹ ਕੇ ਲੈ ਗਏ ਨੇ।
ਜੀ, ਐਨੀ ਵਾਰਦਾਤਾਂ ਹੁੰਦੀਆਂ ਪਈਆਂ, ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਅਸੀਂ ਕਹਿੰਦੇ ਇਨਸਾਫ ਮਿਲਣਾ ਚਾਹੀਦਾ ਸਾਨੂੰ ਤਾਂ ਬਸ।
ਜੀ, ਇਹ ਤੁਹਾਡੇ ਉਹ ਕੰਮ ਕਰਦੇ ਨੇ?
ਹਾਂਜੀ।
ਜੀ, ਕਿੰਨੇ ਸਾਲਾਂ ਤੋਂ ਕੰਮ ਕਰਦੇ ਆ ਰਹੇ?
ਹੋ ਗਏ ਚਾਰ ਪੰਜ ਸਾਲ।
ਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।